ਹੈ।
ਤੇਰੇ ਕੋਲ ਵੀ ਹੈਗੀ ਆ।
ਇਹ ਇੰਨੇ ਸਿੱਧਾ ਹੀ ਕਰ। ਹਾਂਜੀ।
ਇਹਦਾ ਆਪਦੇ ਹੱਥ ਖਰਾਬ ਕਰਨੀ ਤੇ ਜਾਨਵਰ ਦੇ ਫਿਰ ਵੀ ਜਾਨ ਖਤਮ ਹੋ ਜਾਂਦੀ। ਇਸ ਕਰਕੇ ਖੁਸ਼ੀ ਮਨਾਓ, ਬਸੰਤ ਜ਼ਰੂਰੀ ਹੈ, ਪਰ ਡੋਰ ਰੱਖੋ, ਠੀਕ ਹੈ ਨਾ? ਆਹ ਦੇ ਆਂਢ ਗੁਆਂਢ ਦੂਜਿਆਂ ਨੂੰ ਵੀ ਕਹਿ ਦਿਓ, ਚਾਈਨਾ ਡੋਰ ਨਹੀਂ ਵਰਤਣੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਸੰਤ ਤੇ ਛੱਤਾਂ ਉੱਪਰ ਚੜ੍ਹ ਕੇ ਪਤੰਗਾਂ ਉਡਾ ਰਹੇ ਜੁਆਕਾਂ ਦੀ ਡੋਰ ਚੈੱਕ ਕਰਨ ਲਈ Faridkot ਪੁਲਿਸ ਨੇ ਡਰੋਨ ਦਾ ਸਹਾਰਾ ਲਿਆ ਤੇ ਡਰੋਨ ਨੂੰ ਦੇਖ ਕੇ ਜਵਾਕ ਵੀ ਛੱਤੋ ਛੱਤੀ ਭੱਜਦੇ ਦਿਖਾਈ ਦਿੱਤੇ, ਸਾਰੇ ਪਤੰਗ ਛੱਡ ਕੇ। ਇਸ ਸਾਰੇ ਆਪਰੇਸ਼ਨ ਦੀ ਡੀਐਸਪੀ ਡੀ ਸਰਦਾਰ ਅਵਤਾਰ ਸਿੰਘ ਨੇ ਅਗਵਾਈ ਕੀਤੀ। ਛੱਤਾਂ ਤੇ ਜਾ ਕੇ ਜਵਾਕਾਂ ਦੀਆਂ ਡੋਰਾਂ ਚੈੱਕ ਕੀਤੀਆਂ ਕਿ ਕਿਤੇ ਕੋਈ ਜਿਹੜੀ ਖਤਰਨਾਕ ਡੋਰ ਆ, ਚਾਈਨਾ ਡੋਰ, ਉਸ ਨਾਲ ਤਾਂ ਨਹੀਂ ਪਤੰਗ ਉਡਾ ਰਿਹਾ। ਆਓ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਡਰੋਨ ਦੇ ਨਾਲ ਦੇਖਿਆ ਪੁਲਿਸ ਨੇ ਛੱਤਾਂ ਨੂੰ, ਕਿਸ ਤਰ੍ਹਾਂ ਖੰਗਾਲਿਆ ਛੱਤਾਂ ਨੂੰ, ਕਿਸ ਤਰ੍ਹਾਂ ਭੱਜਦੇ ਆ ਜਵਾਕ ਤੇ ਕਿਸ ਤਰ੍ਹਾਂ ਚੈੱਕ ਕਰ ਰਹੀ ਹੈ ਪੁਲਿਸ।
ਇਹ ਜਿਹੜੀ ਆ ਗਈ ਆ ਗਈ।
ਜਿਹੜੇ ਬੰਦੇ ਆਉਂਦੇ
ਤੇਰੇ ਕੋਲ ਵੀ ਹੈਗੀ ਆ।
ਇਹ ਇੰਨੇ ਸਿੱਧਾ ਹੀ ਕਰ। ਹਾਂਜੀ।
ਇਹਦਾ ਆਪਦੇ ਹੱਥ ਖਰਾਬ ਕਰਨੀ ਤੇ ਜਾਨਵਰ ਦੇ ਫਿਰ ਵੀ ਜਾਨ ਖਤਮ ਹੋ ਜਾਂਦੀ। ਇਸ ਕਰਕੇ ਖੁਸ਼ੀ ਮਨਾਓ, ਬਸੰਤ ਜ਼ਰੂਰੀ ਹੈ, ਪਰ ਡੋਰ ਰੱਖੋ, ਠੀਕ ਹੈ ਨਾ? ਆਹ ਦੇ ਆਂਢ ਗੁਆਂਢ ਦੂਜਿਆਂ ਨੂੰ ਵੀ ਕਹਿ ਦਿਓ, ਚਾਈਨਾ ਡੋਰ ਨਹੀਂ ਵਰਤਣੀ। ਤਾਂ ਸਾਡੇ ਐਸਐਸਪੀ ਨੇ ਡਾਕਟਰ ਪ੍ਰਗਿਆ ਜੈਨ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਅੱਜ, ਤੇ ਵੱਖ-ਵੱਖ ਪੁਲਿਸ ਪਾਰਟੀ ਦੀਆਂ ਟੀਮਾਂ ਵੱਖ-ਵੱਖ ਮੁਹੱਲਿਆਂ 'ਚ ਚੈਕਿੰਗ ਕਰ ਰਹੀਆਂ ਕਿ ਕੋਈ ਵੀ ਜਿਹੜਾ ਉਹ ਚਾਈਨਾ ਡੋਰ ਨਾਲ ਦੀ ਵਰਤੋਂ ਨਾ ਕਰੇ। ਉਹ ਚਾਈਨਾ ਡੋਰ ਦੇ ਨੁਕਸਾਨ ਜ਼ਿਆਦਾ ਹੈ, ਆਪਦੇ ਵੀ ਹੱਥ ਵੱਢੇ ਜਾਂਦੇ ਆ, ਜੇ ਕਿਸੇ ਦੇ ਗਲ 'ਚ ਪੈ ਗਈ ਤਾਂ ਗਲ 'ਤੇ ਜ਼ਖਮ ਹੋ ਜਾਂਦਾ, ਕਿ ਜਾਨਵਰ ਜਾਂ ਕੋਈ ਪੰਛੀ ਜਿਹੜਾ ਉਹ ਵੀ ਇਹਨਾਂ ਫੱਟੜ ਹੋ ਜਾਂਦਾ। ਮੇਰੀ Faridkot ਸ਼ਹਿਰ ਦੇ ਵਾਸੀਆਂ ਨੂੰ ਇਹ ਅਪੀਲ ਹੈ ਕਿ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੇ, ਆਪ ਸੇਫ ਰਹੋ ਤੇ ਬਾਕੀਆਂ ਨੂੰ ਵੀ ਸੇਫ ਰੱਖੋ।
ਕੋਈ ਸਪੈਸ਼ਲ ਚੈਕਿੰਗ ਵੀ ਚੱਲਦੀ ਪਈ?
ਸਾਡੇ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਇਹ 'ਚ। ਅਸੀਂ ਡਰੋਨ ਨਾਲ ਵੀ ਵੱਖ-ਵੱਖ ਮੁਹੱਲਿਆਂ ਦੇ ਵਿੱਚ ਨਿਗਰਾਨੀ ਕਰ ਰਹੇ ਹਾਂ। ਪੀਸੀਆਰ, ਸਾਡੇ ਐਸਐਚਓ ਤੇ ਚੌਂਕੀ ਇੰਚਾਰਜ ਸਾਰੇ ਸ਼ਹਿਰ Faridkot ਦੇ ਵਿੱਚ ਇਹ ਬਸੰਤ ਕਰਕੇ ਨਿਗਰਾਨੀ ਰੱਖਣਗੇ। ਜਿਹੜਾ ਕੋਈ ਚਾਈਨਾ ਡੋਰ ਵਰਤਣਾ ਨਿਗਾਹ 'ਚ ਆ ਗਿਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਤੇਰੇ ਕੋਲ ਵੀ ਹੈਗੀ ਆ।